ਦੋਸਤੋ, ਛੋਟੇ-ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ, ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ ਬਿਹਾਰ ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ, ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ। ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ, ਫਿਰ ਆਪਾਂ ਬਾਤ।
कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे।
ਛੋਟੇ-ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ, ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ ਬਿਹਾਰ ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ, ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ। ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ, ਫਿਰ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਸਾਰੇ। ਕਿ ਇਹਦੇ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ, ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦਿਆਂਗੇ। ਪਹਿਲਾ ਨੰਬਰ ਝੂਠ ਇਹ ਹੈ। ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀ ਰੈਲੀਆਂ, ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਅ, ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ, ਜਿਹੜੀ ਕਿ ਪ੍ਰਿਯੰਕਾ ਗਾਂਧੀ ਜੀ ਨੇ, ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ। ਇਹ ਦੂਸਰਾ ਝੂਠ ਹੈ, ਕਿਉਂਕਿ ਉਹ ਆਫ ਕੋਰਸ ਪੰਜਾਬ ਤੋਂ ਆਉਂਦੇ ਰਹਿੰਦੇ ਨੇ, ਇਲੈਕਸ਼ਨ ਰੈਲੀ ਵੀ ਹੋਈ ਆ, ਉਹ ਸਟੇਜ ਤੇ ਵੀ ਬੈਠੇ ਹੋਣਗੇ, ਲੇਕਿਨ ਉੱਥੇ ਇਹ ਕਿਤੇ ਨਹੀਂ ਕਿਹਾ ਗਿਆ ਕਿ ਅਸੀਂ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਹੀ ਵੜਨ ਦਿਆਂਗੇ। ਤੀਸਰਾ ਝੂਠ ਪ੍ਰਾਈਮ ਮਿਨਿਸਟਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ, ਪ੍ਰਾਈਮ ਮਿਨਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ, ਨਾ ਅ, ਆਪਣਾ ਵੋਟਰ ਬਣ ਸਕਦਾ ਉੱਥੋਂ ਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਸਾਹਿਬ ਦੇ ਕਹਿਣ ਤੇ, ਪ੍ਰਾਈਮ ਮਿਨਿਸਟਰ ਦੇ ਕਹਿਣ ਤੇ ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਾਦਾਦ 'ਚ, ਉਹਨਾਂ ਨੂੰ ਕੱਛ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ 'ਚ, ਸੱਦਾ ਦੇ ਕੇ ਕਿ ਇਸ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦਿਆਂਗੇ। ਉਹਨਾਂ ਵਿਚਾਰਿਆਂ ਨੇ ਕਈ ਪੁਸ਼ਤਾਂ ਮਿਹਨਤ ਕਰਕੇ ਜਦੋਂ ਅ, ਕੱਛ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ, ਉਪਜਾਊ ਕਰਤੀ, ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ। ਹਾਈ ਕੋਰਟ ਗਏ, ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ। ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ। ਹੁਣ ਮਾਸ- ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ ਬੜੇ ਅਰਸੇ ਤੋਂ ਲਟਕ ਰਿਹਾ ਵਾ। ਤਾਂ ਮਤਲਬ ਕਿ ਗੁਜਰਾਤ ਤਾਂ ਸਟੇਟ ਇਹੋ ਜਿਹੀ ਆ ਕਿ ਉਹ ਇਹ ਇਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ, ਜ਼ਮੀਨ ਨਹੀਂ ਲੈਣ ਦੇਣੀ, ਵੋਟਰ ਨਹੀਂ ਬਣਨ ਦੇਣਾ। ਜਿਹੜੇ ਉੱਥੇ ਬੈਠੇ ਸੀ ਲੋਕ, ਪੰਜਾਬ ਦੇ ਇੱਕ ਸਿੱਖ ਕਿਸਾਨ, ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ ਦੋ ਹਜ਼ਾਰ ਪੱਚੀ ਵਿੱਚ ਉੱਤਰਾਖੰਡ ਨੇ ਇੱਕ ਲਾਅ ਬਣਾਇਆ ਵਾ, ਅਡਾਪਟ ਕੀਤਾ ਵਾ ਕਿ ਉੱਤਰਾਖੰਡ ਵਿੱਚ ਵੀ ਕੋਈ ਦ- ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਔਰ ਇਹ ਬਿਲਕੁਲ ਉਹੀ ਵਿਸ਼ਾ। ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ 'ਚ ਫਲਾਣੇ ਚੀਫ ਮਿਨਿਸਟਰ ਨੇ ਕਿਹਾ, ਇਹ ਤੁਹਾਡਾ ਇਲਜ਼ਾਮ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।